ਬੀਤੀ ਰਾਤ ਦਿਨਾਂਗਰ ਦੇ ਅਦੀਨੋਂ ਦਾ ਕਸਬਾ ਰਣਜੀਤ ਬਾਗ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਉਪ ਪ੍ਰਧਾਨ ਹਰਬਿੰਦਰ ਸੋਨੀ ਨੇ ਗਊ ਮਾਸ ਤਸਕਰੀ ਰੈਕਿਟ ਦਾ ਪਰਦਾ ਫਾਸ਼ ਕਰਦਾ ਦਾਵਾ ਕੀਤਾ ਤਾਂ ਸੋਨੀ ਪੁਲਿਸ ਪਾਰਟੀ ਅਤੇ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚੇ ਨੇ ਜਿੱਥੇ ਮੌਕੇ ਦੀ ਵੀਡੀਓ ਵੀ ਬਣਾਈ ਅਤੇ ਜਾਰੀ ਕੀਤੀ ਹੈ ਪਰ ਪੁਲਿਸ ਨੂੰ ਅਗੇਤੀ ਸੂਚਨਾ ਦੇਣ ਦੇ ਬਾਵਜੂਦ ਪੁਲਿਸ ਬਹੁਤ ਦੇਰੀ ਦੇ ਨਾਲ ਪਹੁੰਚੀ ਹੈ ਤਾਂ ਉਦੋਂ ਤੱਕ ਗਊ ਤਸਕਰ ਕਾਫੀ ਮਾਤਰਾ ਦੇ ਵਿੱਚ ਗਊ ਮਾਸ ਸਮੇਟ ਚੁਕੇ ਸਨ ਤਾਂ ਫਿਰ ਵੀ ਮੌਕੇ ਤੇ ਤਾਜ਼ੀਆਂ ਵੱਡੀਆਂ ਗਈਆਂ ਗਊਆਂ ਦੇ ਕੁਝ ਸਿਰ ਅਤੇ 9 ਜਿੰਦਾ ਗਊਆਂ ਅਤੇ ਇੱਕ ਬੱਚਾ ਜਿਹੜਾ ਉਹ ਬਰਾਮਦ ਕੀਤਾ ਗਿਆ ਤਾਂ ਦੱਸਦੇ ਕਿ ਸੋਨੀ ਨੇ ਇਹ ਵੀ ਦੋਸ਼ ਲਗਾਇਆ ਕਿ ਹੁਣ ਪੁਲਿਸ ਰਾਜਨੀਤਿਕ ਦਬਾਅ ਪੈਨ ਤੋਂ ਬਾਅਦ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੋਈ ਹੈ ਤਾਂ ਉਥੇ ਹੀ ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਪੁਲਿਸ ਅਧਿਕਾਰੀ ਡੀਐਸਪੀ ਸੁਖਰਾਜ ਸਿੰਘ ਨੇ ਕਿਹਾ ਕਿ ਬਰਾਮਦ ਕੀਤੀਆਂ ਗਈਆਂ ਗਵਾਂ ਦੇ ਵਿੱਚੋਂ 6 ਗਵਾਂ ਦੁੱਧ ਦੇਣ ਵਾਲੀਆਂ ਨੇ ਅਤੇ ਜੇਹੇ ਵੀ ਕੋਈ ਸਬੂਤ ਨਹੀਂ ਮਿਲੇ ਕਿ ਉਥੇ ਜਿੰਦਾ ਗਵਾਂ ਨੂੰ ਮਾਰਿਆ ਜਾਂਦਾ ਹਾਲਾਂਕਿ ਸੋਨੀ ਨੇਕਰ ਡਾਕਟਰ ਦੀ ਇਸ ਰਿਪੋਰਟ ਨੂੰ ਵੀ ਮੰਨਣ ਤੋਂ ਇਨਕਾਰ ਕਰਦੇ ਆ ਕਿਹਾ ਕਿ ਮਾਮਲੇ ਦੇ ਵਿੱਚ ਡਾਕਟਰ ਦਾ ਪੈਨਲ ਬਣਾ ਕੇ ਜਾਂਚ ਕਰਵੋਣੀ ਚਾਹੀਦੀ ਹੈ ਸੋਨੀ ਦੇ ਬਲੋ ਇਸਤੀ ਸ਼ਿਕਾਇਤ ਡੀਜੀਪੀ ਪੰਜਾਬ ਅਤੇ ਗਊ ਰੱਖਿਆ ਕਮਿਸ਼ਨ ਅਤੇ ਆਦੀ ਸੰਕਰਾਚਾਰੇ ਤੱਕ ਕੀਤੀ ਗਈ ਹੈ ਤਾਂ ਮਾਮਲਾ ਦਬਾਉਣ ਦੀ ਸੂਰਤ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਜਤੌਣ ਦਾ ਐਲਾਨ ਵੀ ਕੀਤਾ ਗਿਆ ਸ਼ੰਕਰ ਜੀ ਕੀ ਜਾਖੋਲੇ ਰਾਤ ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਰੰਜੀਤਪਗ ਹੈ ਇੱਕ ਛੋਟਾ ਜਿਹਾ ਕਸਬਾ ਹੈ ਬਰੀਆਰ ਚੌਂਕੀ ਦੇ ਅੰਦਰ ਆਂਦਾ ਹੈ ਉਹਨਾਂ ਦੇ ਇੱਥੇ ਇੱਕ ਸਲਟਰ ਹਾਊਸ ਚੱਲਦਾ ਪਿਆ ਬੜੀ ਢੇਰ ਦਾ ਬਹੁਤ ਢੇਰ ਦਾ ਕਿਉਂਕਿ ਬਹੁਤ ਸਾਲ ਪਹਿਲਾਂ ਵੀ ਇੱਥੇ ਰੇਡ ਕੀਤੀ ਸੀਗੀ ਤਾਂ ਉਹ ਜਿੰਨਾ ਗਾਵਾਂ ਨੂੰ ਮਾਰਦੇ ਪੇਚਦੇ ਆ ਉਸ ਵੇਲੇ ਸਾਡੇ ਐਸਐਸਓ ਸਾਹਿਬ ਉਹਦੇ ਗੁਰਜੀਤ ਸਿੰਘ ਜੀ ਉਹਨਾਂ ਨੇ ਬੜਾ ਕੜਾ ਸੰਕੇਲ ਜਾਰੀ ਸੀਗਾ ਤੇ ਉਹਨਾਂ ਨੇ ਐਫਆਈਆਰ ਕਰ ਦਿੱਤੀ ਪੁਰਾ ਜਿਹਾ ਬਲ ਸਫਾਇਰ ਕੀ ਸੀ ਉਹਨਾਂ ਨੂੰ ਵਾਈਂਡ ਅਪ ਕਰ ਦਿੱਤਾ ਸੀ ਬਟ ਪਤਾ ਨਹੀਂ ਉਸ ਤੋਂ ਬਾਅਦ ਫੇਰ ਦੁਬਾਰਾ ਕਸਾਤ ਸ਼ੁਰੂ ਹੋ ਗਿਆ ਹੈ ਔਰ ਅੱਜ ਦੇਖਿਆ ਹੋਵੇ ਕਿ ਜਿਹੜੇ ਟੁੱਟੇ ਟੁੱਟੇ ਘਰ ਹੁੰਦੇ ਸੀ ਨਾ ਅੱਜ ਉਹਨਾਂ ਤੋਂ ਕੋਈ ਉੱਲੀ ਕੋਠੀਆਂ ਬੰਰੀਆਂ ਪਈਆਂ ਜਿਹੜੇ ਸੌਟਿੰਗ ਕਰਦੇ ਹੁੰਦੇ ਸੀ ਸੋ ਇੱਥੇ ਬੜੇ ਹਾਈ ਲੈਵਲ ਤੇ ਕੰਮ ਚੱਲਦਾ ਪਿਆ ਹੋਇਆ ਹੈ ਇਹਦੇ ਨਾਂ ਵੀ ਇੱਕ ਨਾ ਡੇਰਾ ਬਣਾਇਆ ਰਹਿਣਾ ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਉੱਨੀ ਗਵਾਏ تھے ਜਿਹੜੀਆਂ ਆਈਆਂ ਹੋਈਆਂ ਅਮਰੀਕਾ ਅੱਜ ਮਿਲੀ ਸੀ ਕੱਲ ਦੀਆਂ ਆਈਆਂ ਤੇ ਉਹ ਉੱਥੇ ਮਾਰ ਕੇ ਨਾ ਤੇ ਉਹਦਾ ਮਾਸ ਲੈ ਕੇ ਜਾਂਦੇ ਕੋਈ ਉੱਥੋਂ ਆਉਂਦੇ ਨੇ ਕ੍ਰਿਪਟਮ ਦਾ ਇਹ ਲੋਕ ਆਂਦੇ ਨੇ ਕਿਢੇਗਾ ਸਾਈਟ ਤੋਂ ਉਹ ਹਲਾਲ ਕਰਕੇ ਤੇ ਗਊਆਂ ਨੂੰ ਲੈ ਕੇ ਜਾਂਦੇ ਨੇ ਅੱਜ ਸਾਨੂੰ ਮਿਲਿਆ ਕਿ 2:30 ਵਜੇ ਆਪਾਂ ਇਨਫੋਰਮੇਸ਼ਨ ਦਿੱਤੀ ਐਸਐਸਪੀ ਸਾਹਿਬ ਨੂੰ ਲੇਕਿਨ ਆਈ ਡੋਨਟ ਨੋ ਕਿ ਕੀ ਹੋਇਆ ਕਿ ਕਰਦੇ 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 ਰਾਤ ਦੇ 8:00 ਵਜੇ ਔਰ ਇੱਥੇ ਰੇਡ ਨਹੀਂ ਹੋਈ ਜਦੋਂ ਅਸੀਂ 8:00 ਵੇ ਰੇਡ ਕੀਤੀ ਇੱਥੇ ਆ ਕੇ ਜਿਹੜਾ ਸੌਟਰ ਹਾਊਸ ਜਿੱਥੇ ਤਾਜ਼ੀਆਂ ਗਊਆਂ ਮਾਰੀਆਂ ਹੋਈਆਂ ਸੀਗੀਆਂ ਉਹ ਜਿਹੜੀਆਂ ਗਊਆਂ ਦੇ ਜਿਹੜੇ ਅੰਸ਼ ਸੀਗੇ ਉਹ ਤੋਂ ਮੈਂ ਕਿ ਰਿਮੂਵ ਕਰ ਦਿੱਤੇ ਗਏ ਸੀਗੇ ਅਜੇ ਵੀ ਉੱਥੇ ਜਿਹੜੇ ਕੁਝ ਸਿਰ ਪਏ ਹੋਏ ਨੇ ਜਿਹੜੇ ਤਾਜ਼ੇ ਨੇ ਉਹਨਾਂ ਨੂੰ ਸਾਡੇ ਐਸਐਸ ਉਹਨਾਂ ਨੂੰ ਕਹਿੰਤੀ ਕੀਤੀ ਸੀ ਕਿ ਤੁਸੀਂ ਉਹਨਾਂ ਦੇ ਇੱਕ ਵਾਰੀ ਨਾ ਟੈਸਟ ਕਰਵਾ ਲਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਇਹ ਤਾਜ਼ੇ ਮਾਰੇ ਹੋਏ ਨੇ ਦਸ ਤੋਂ ਇਲਾਵਾ ਜਿਹੜਾ ਫਲੋਸਟਰ ਹਾਊਸ ਦੇ ਬਿਲਕੁਲ ਨਾਲ ਹੀ ਇੱਕ ਡੇਰਾ ਬਣਾ ਕੇ ਉੱਥੇ ਫੰਡਰ ਗਾਵਾਂ ਨੂੰ ਜਿਹੜੀਆਂ ਦੁੱਧ ਨਹੀਂ ਦੇ ਸਕਦੀਆਂ ਜਦੋਂ ਕਹਿ ਸਕਦੇ ਆ ਸੀ ਠੀਕ ਹੈ ਨਾ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਹੈ ਇਕੱਠੇ ਕੀਤਾ ਹੋਇਆ ਕੱਲ੍ਹ ਤੱਕ 19 ਸੀ ਅੱਜ 9 ਹੈ 10 ਗਾਵਾਂ ਜਿਹੜੀਆਂ ਕੱਲ੍ਹ ਤੋਂ ਲੈ ਕੇ ਹੋਣ ਤਾਂ ਕਿ ਉਹਨੇ ਮਾਰਕੀਟਾਂ ਦਾ ਮਾਰਕੀਟਾਂ ਤੇ ਅੱਗੇ ਜਾ ਚੁੱਕੇ ਨੇ ਅਵशेष ਹੱਥ ਪਿੱਛੇ ਨਹੀਂ ਆਏ لیکن ਉਸ ਸਿੱਧੇ ਤੌਰ ਤੇ ਇਹ ਸਪਸ਼ਟ ਹੁੰਦਾ ਹੈ ਕਿ ਲਾਗੇ ਡੇਰਾ ਬਣਾਉਂਦਾ ਮਤਲਬ ਇਹ ਹੈ ਕਿ ਗਵਾਂ ਨੂੰ ਇਕੱਠੇ ਕਰੀ ਜਾਓ ਇੱਕੀ ਕਰਕੇ ਮਾਰੀ ਜਾਓ ਠੀਕ ਹੈ ਸੋ ਇਹ ਜੋ ਘਟਨਾ ਕਰਮ ਇਥੇ ਹੋ ਰਿਹਾ ਹੈ ਇਹ ਬੜਾ ਨਮੋਸ਼ੀ ਵਾਲਾ ਹੈ ਔਰ ਮੈਂ ਇਹਨਾਂ ਜ਼ਰੂਰ ਕਹਾਂਗਾ ਕਿ ਜਿਹੜੀ ਸਾਡੀ ਇੰਟੈਲੀਜੈਂਸ ਹੈ ਕਿ ਉਹ ਸਾਡੇ ਤੇ ਇਨਫੋਰਮੇਸ਼ਨ ਰੱਖਦੀ ਹੈ ਇਹ ਚੀਜ਼ਾਂ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਿਹੜਾ ਸਾਨੂੰ ਪਤਾ ਲੱਗਦਾ ਅੱਜ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਅੱਜ ਇਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਜਿਹੜੇ ਨਸ਼ਾ ਕੌਣ-ਕੌਣ ਵੇਚਦਾ ਹੈ ਕੀ ਇੰਨੀ ਦੇਰ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਤੇ ਉਹੀ ਹਾਲ ਉਹਨਾਂ ਸਾਡੇ ਗੁਰਦਾਸਪੁਰ ਰੀਜਨ ਚ ਫੇਰ ਦੁਬਾਰਾ ਗਊ ਹੱਤਿਆ ਬਹੁਤ ਵੱਡੇ ਸਕੇ ਹੋਣ ਲੱਪੀ ਹੈ ਗਊ ਤਸਵੀਰ ਬਹੁਤ ਵੱਡੇ ਸਟਾਰਟ ਹੋਣ ਲੱਪੀ ਹੈ ਅੱਜ ਸਾਡੇ ਐਸਐਚਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਸਵੇਰੇ ਜਿਹੜਾ ਇਹਨਾਂ ਨੂੰ ਕਿਤੇ ਜਿਹੜੇ ਆਪਣੇ ਵੈਟਰਨਰੀ ਡਾਕਟਰ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਕੋ ਟੈਸਟ ਕਰਵਾ ਲਾਂਗਾ ਕਿ ਇਹ ਗਊਆਂ ਜਿਹੜੀਆਂ ਦੁੱਧ ਦੇ ਦੇ ਕਾਬਿਲ ਹੈ ਕਿ ਨਹੀਂ ਹੈ ਔਰ ਦੂਸਰੀ ਕਿ ਜਿਹੜਾ ਉੱਥੇ ਮਾਸ ਪਿਆ ਹੋਇਆ ਜਾਂ ਜਿਹੜੇ ਉੱਥੇ ਸਿਰ ਪਏ ਹੋਏ ਨੇ ਉਹਨਾਂ ਦੇ ਸੈਂਪਲਿੰਗ ਕਰਵਾ ਕੇ ਪਤਾ ਲੱਗ ਜਾਏਗਾ ਕਿ ਉਹ ਕਦੋਂ ਮਾਰੀ ਗਈ ਹੈ ਤੋ ਸੋ ਇਹ ਐਫਆਈਆਰ ਜਿਹੜੀ ਹੈ ਇਹ ਕਿੰਨਾ ਸਾਨੂੰ ਸਵੇਰੇ ਦੇ ਅਗਰੇ ਅਮੀਆਂ ਨਹੀਂ ਦਿੰਦੇ ਤੇ ਸ਼ਰ ਹੋ ਸਕਦਾ ਐਸਐਚਓ ਸਾਬ ਤੇ ਵੀ ਦਬਾਅ ਆ ਜਾਏ ਕਿਉਂਕਿ ਮੰਤਰੀ ਇੱਥੇ ਬਹੁਤ ਜਿਹੜਾ ਐਕਟਿਵ ਨੇ ਨਾ ਤੇ ਜੇ ਇਹਨਾਂ ਤੇ ਕੋਈ ਦਬਾਅ ਆ ਜਾਂਦਾ ਔਰ ਐਫਆਈਆ ਕਰਨ 'ਚ ਅਸਮਰਥ ਹੁੰਦੇ ਨੇ ਦਸੋ ਇਹਨਾਂ ਦੀ ਮਦਦ ਵਾਸਤੇ ਆਪਾਂ ਐਸਐਸਪੀ ਆਫਿਸ ਦਾ ਪਰਪੱਕੇ ਰਾਹ ਕਰਾਂਗੇ ਕਿਉਂਕਿ ਸਾਨੂੰ ਜੇ ਇਨਸਾਫ ਨਹੀਂ ਮਿਲਿਆ ਤਾਂ ਸਾਨੂੰ ਫਿਰ ਇਹੀ ਤਰੀਕਾ ਅਪਣਾਉਣਾ ਆਂਦਾ ਤੇ ਇਹੀ ਤਰੀਕਾ ਅਪਣਾਵਾਂ ਜੈ ਸ਼ੰਗਰ ਜੀ ਕੀ ਜੈ ਬੁਰੇ ਨਾ ਕੱਲ ਕੋਈ ਲੋਕੋ ਜਿਹੇ ਦੇ ਕਰੀਬ ਸ਼ਾਮ ਨੂੰ ਕਿ ਇਨਫੋਰਮੇਸ਼ਨ ਆਈ ਸੀ ਕਿ ਵਿਜੇ ਮਸੀ ਤੇ ਦਾਨਿਸ਼ ਮਸੀ ਜੋ ਕਿ ਪਸ਼ੂਆਂ ਦੇ ਜਿਹੜੇ ਮਰੇ ਹੋਏ ਪਸ਼ੂ ਨੇ ਉਹਨਾਂ ਨੂੰ ਲੈ ਕੇ ਹੁੰਦੇ ਨੇ ਤੇ ਹਡਾ ਰੋੜੀ ਤੇ ਇੱਥੇ ਮੱਧੋਵਾਲ ਹਡਾ ਰੋੜੀ ਤੇ ਵਿਆਕੇ ਉਹਨਾਂ ਨੂੰ ਡੰਪ ਕਰਦੇ ਨੇ ਉਹਨਾਂ ਬਾਰੇ ਸ਼ਿਕਾਇਤ ਆਈ ਸੀ ਕਿ ਕਿ ਉਹਨਾਂ ਦੇ ਘਰ ਕੋਸ਼ ਪਸ਼ੂ ਰੱਖੇ ਹੋਏ ਨੇ ਬੰਨੇ ਹੋਏ ਨੇ ਉਹਨਾਂ ਦੀ ਹਵੇਲੀ ਵਿੱਚ ਜਿੰਨਾ ਜਿੰਨਾਂ ਨੂੰ ਮੀਟ ਪਰਪਸ ਲਈ ਜਾਂ ਕਿ ਤੇ ਕੱਟਣ ਵਗੈਰਾ ਲਈ ਕਰ ਸਕਦੇ ਨੇ ਇਸ ਲਈ ਜਦੋਂ ਇਸ ਗੱਲ ਨੂੰ ਵੈਰੀਫਾਈ ਕੀਤਾ ਗਿਆ ਪਸ਼ੂ ਮਰੇ ਹੋਏ ਪਸ਼ੂ ਲੈ ਕੇ ਹੁੰਦੇ ਆ ਤੇ ਉਹਨਾਂ ਦੇ ਮਤਲਬ ਉਹ ਦੂਵੀਂ ਟਰਮ ਗੇਰਾਉਂਦਾ ਉਹ ਉਤਾਰਦੇ ਨੇ ਤੇ ਬਾਕੀ ਉੱਥੇ ਰਿਮੇਨਸ ਉੱਥੇ ਰੱਖ ਦਿੰਦੇ ਨੇ ਵੱਡਾ ਰੋੜੇ ਤੇ ਔਰ ਉਹਨਾਂ ਦੀ ਹਵੇਲੀ ਵਿੱਚ ਜਿਹੜੇ 9 ਪਸ਼ੂ ਵੱਜੇ ਹੋਏ ਸੀਗੇ ਉਹਨਾਂ ਬਾਰੇ ਪਤਾ ਲਾਇਆ ਗਿਆ ਉੱਥੇ 8 ਗਾਇਆਂ ਤੇ ਇੱਕ ਬੱਚਾ ਵੱਜਿਆ ਹੋਇਆ ਸੀਗਾ ਔਰ ਜਦੋਂ ਡਾਕਟਰ ਸਾਹਿਬ ਕੋਲ ਉਹਨਾਂ ਦਾ ਚੈੱਕਅਪ ਕਰਵਾਇਆ ਗਿਆ ਤੇ ਉਹਦੇ ਵਿੱਚ 6 ਪਸ਼ੂ ਜਿਹੜੇ ਉਹਦਾ ਰੂਸੀਗੇ ਦੁੱਧ ਦੁੱਧ ਨਹੀਂ ਦਿੰਦੇ ਇੱਕ ਬੱਚਾ ਹੈ ਮਤਲਬ ਬੱਚਾ ਔਰ ਕਿਸੇ ਵੀ ਤਰ੍ਹਾਂ ਦਾ ਹਡੋੜ ਦੇ ਚੀਜ਼ ਨਹੀਂ ਮਿਲੀ ਜੇ ਤੋ ਇਹ ਸਾਬਤ ਹੁੰਦਾ ਹੋਵੇ ਕਿ ਪਸ਼ੂ ਦੇ ਹੱਡ ਮਤਲਬ ਪਸ਼ੂ ਤਾਜੀ ਕੱਟੇ ਗਏ ਜਾਂ ਖੁਸ਼ ਹੋਇਆ ਐਵੀ ਗੱਲ ਕੋਈ ਨਹੀਂ ਹੋਈ ਇਹ ਗੱਲ ਦੇ ਵਿੱਚ ਕੋਈ ਸੱਚਾਈ ਸਾਹਮਣੇ ਨਹੀਂ ਹੈ ਸਕਾਈ ਨਿਊਜ਼ ਪੰਜਾਬ ਦੇ ਲਈ ਲਾਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ